ਜੀ ਦੋਸਤੋ, ਆਹ ਕੋਠੀ ਦੀ ਵੀਡੀਓ ਧਿਆਨ ਨਾਲ ਦੇਖਿਓ। ਇਹ ਕੋਠੀ ਜਿੱਡੀ ਵੱਡੀ ਲੱਗਦੀ ਹੈ, ਵੈਸੇ ਕੋਠੀ ਅੰਦਰੋਂ ਓਨੇ ਕਮਰੇ ਨਹੀਂ ਹੈਗੇ, ਓਡੀ ਨਹੀਂ ਹੈਗੀ ਇਹ। ਬਾਹਰੋਂ ਬਹੁਤ ਹੈਵੀ ਲੁੱਕ ਦਿੱਤੀ ਹੈ ਕੋਠੀ ਨੂੰ, ਬਹੁਤ ਸੋਹਣੀ ਕੋਠੀ ਹੈ। ਪਰ ਬਾਈ ਸੌ ਸਕੁਅਰ ਫੁੱਟ ਦੀ ਕੋਠੀ ਹੈ ਜੀ, ਡਬਲ ਪੋਰਸ਼ਨ ਦੀ ਇਹ। ਪੰਦਰਾਂ ਸੌ ਸਕੁਅਰ ਫੁੱਟ ਥੱਲੇ ਬਣਿਆ ਹੋਇਆ ਜੀ ਤੇ ਸੱਤ ਸੌ ਇਹਦੇ ਉੱਪਰ ਹੈ। ਆਹ ਦੇਖੋ, ਬਹੁਤ ਹੈਵੀ ਲੁੱਕ ਹੈ ਜੀ। ਤਿੰਨੇ ਚਾਰੇ ਪਾਸਿਆਂ ਤੋਂ ਕੋਠੀ ਦੀ ਕੋਠੀ ਨੂੰ ਲੁੱਕ ਦਿੱਤੀ ਹੈ ਬਹੁਤ ਸੋਹਣੀ, ਤੇ ਜਾਲੀਆਂ ਵਗੈਰਾ ਲਾ ਕੇ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ। ਅੰਦਰ ਤੋਂ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ ਤੇ ਮਿਸਤਰੀ ਦਾ ਨੰਬਰ ਵੀ ਦੇਵਾਂਗੇ, ਜੋ ਠੇਕੇਦਾਰ ਸਾਹਿਬ ਨੇ ਠੇਕੇ ਤੇ ਬਣਾਈ ਹੈ ਕੋਠੀ। ਤੁਸੀਂ ਕੰਟੈਕਟ ਕਰ ਸਕਦੇ ਹੋ, ਤੇ ਅਗਰ ਤੁਸੀਂ ਵੀ ਆਪਣੇ ਆਪਣਾ ਮਕਾਨ ਬਣਵਾਉਣਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ। ਨੰਬਰ ਤੁਹਾਨੂੰ ਜ਼ਰੂਰ ਸਕਰੀਨ ਤੇ ਦੇਵਾਂਗੇ। ਆਹ ਦੇਖੋ, ਬੈਕ ਸਾਈਡ ਤੋਂ ਬਹੁਤ ਸੋਹਣੀ ਲੁੱਕ ਦਿੰਦੀ ਹੈ ਜੀ। ਬਹੁਤ ਸੋਹਣੀ ਕੋਠੀ ਹੈ। ਅੰਦਰ ਤੋਂ ਤੁਹਾਨੂੰ ਸਾਰਾ ਨਕਸ਼ਾ ਵੀ ਦਿਖਾ ਦਿਆਂਗੇ ਕੋਠੀ ਦਾ, ਜਿਵੇਂ ਦਾ ਬਣਿਆ ਹੋਇਆ। ਤੇ ਆਜੋ, ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਪੋਰਚ ਵਾਲੀ ਸਾਈਡ ਆਪਾਂ ਐਂਟਰੀ ਕਰਦੇ ਹਾਂ ਜੀ। ਪੋਰਚ ਤੋਂ ਦੋ ਪਾਸੇ ਦੀ ਐਂਟਰੀ ਹੈ। ਆਹ ਦੇਖੋ, ਰਾਈਟ ਸਾਈਡ ਵੀ ਖੁੱਲ੍ਹਾ ਗਾ ਤੇ ਇੱਧਰਲੇ ਪਾਸੋਂ ਵੀ ਆਪਾਂ ਐਂਟਰੀ, ਫਰੰਟ ਤੋਂ ਐਂਟਰੀ ਕੀਤੀ ਹੈ, ਤੇ ਮੇਨ ਗੇਟ ਰਾਹੀਂ ਆਪਾਂ ਐਂਟਰ ਹੁੰਦੇ ਹਾਂ ਜੀ। ਇੱਧਰਲਾ ਮੇਨ ਗੇਟ ਆ ਗਿਆ ਜੀ ਇਹ ਪੋਰਚ ਦੇ ਵਿੱਚੋਂ, ਜੋ ਲੌਬੀ ਦੇ ਵਿੱਚ ਜਾਂਦਾ। ਤੇ ਹਜੇ ਤੱਕ ਪਲਾਸਟਰ ਹੋਈ ਹੈ ਜੀ ਕੋਠੀ ਸਾਰੀ, ਤੇ ਪਲਾਸਟਰ ਤੋਂ ਅੱਗੇ ਹਜੇ ਕੋਈ ਕੰਮ ਨਹੀਂ ਸਟਾਰਟ ਹੋਇਆ। ਵੈਸੇ ਥੱਲੇ ਮਿੱਟੀ ਵਗੈਰਾ ਕੁੱਟੀ ਜਾਂਦੇ ਆ ਭਰਾ ਹੋਣੀ, ਤੇ ਇਹਦਾ ਕੰਮ ਪੱਥਰ ਦਾ ਸਟਾਰਟ ਕਰਨਾ ਅੱਗੇ। ਤੇ ਆਹ ਦੇਖੋ ਜੀ, ਤੁਹਾਨੂੰ ਇੱਕ ਵਾਰੀ ਸਾਰੀ ਝਾਤ ਮਰਵਾ ਦਿੰਦੇ ਹਾਂ ਕੋਠੀ 'ਚ। ਤੇ ਇੱਧਰ ਆ ਗਿਆ ਜੀ ਡਰਾਇੰਗ ਰੂਮ ਦਾ ਏਰੀਆ। ਆਹ ਦੇਖੋ, ਨਾਲ ਹੀ ਲੈਫਟ ਸਾਈਡ ਤੇ ਡਰਾਇੰਗ ਰੂਮ ਦਾ ਏਰੀਆ ਆ ਗਿਆ। ਜੋ ਫਰੰਟ ਤੋਂ ਤੁਹਾਨੂੰ ਵਿੰਡੋ ਦਿਸ ਰਹੀ ਸੀ, ਉਹ ਏਰੀਆ ਜੀ ਇਹ। ਤੇ ਇੱਕ ਇੱਧਰਲੇ ਪਾਸੇ ਆ ਗਿਆ ਜੀ ਇਹਦੇ ਕਿਚਨ। ਕਿਚਨ ਬਹੁਤ ਖੁੱਲ੍ਹਾ ਬਣਿਆ ਹੋਇਆ, ਬਹੁਤ ਖੁੱਲ੍ਹੇ ਏਰੀਆ ਦੇ ਵਿੱਚ ਕਿਚਨ ਬਣਿਆ ਜੀ। ਕਿਚਨ ਤੇ ਵੀ ਵਿੰਡੋ ਹੈ, ਇਹ ਵੀ ਫਰੰਟ ਤੋਂ ਦਿਸਦਾ ਸੀ ਉੱਧਰੋਂ। ਤੇ ਇੱਕ ਬਾਹਰਲੇ ਪਾਸੇ ਗੇਟ ਰੱਖਿਆ ਹੋਇਆ ਜੀ ਇਹਦਾ ਸਾਈਡ ਤੇ, ਕਿਉਂਕਿ ਇੱਧਰ ਚਾਰ ਦੀਵਾਰੀ ਆ ਜਾਣੀ ਹੈ ਸੜਕ ਵਾਲੇ ਪਾਸੇ, ਇੱਧਰ ਚੁੱਲ੍ਹਾ ਚੌਕਾ ਬਣ ਜਾਣਾ। ਤੇ ਬਹੁਤ ਸੋਹਣਾ ਨਕਸ਼ਾ ਹੈ ਭਰਾਵੋ, ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖਿਓ। ਤੇ ਕੋਠੀ ਬਾਈ ਬਹੁਤ ਹੈਵੀ ਲੁੱਕ ਦਿੰਦੀ ਹੈ। ਪੰਦਰਾਂ ਸੌ ਸਕੁਅਰ ਫੁੱਟ ਥੱਲੇ ਜੀ, ਸੱਤ ਸੌ ਉੱਪਰ ਹੈ। ਤੇ ਉੱਪਰ ਤੋਂ ਵੀ ਤੁਹਾਨੂੰ ਦਿਖਾਉਣਾ ਹੈ ਸਾਰੀ ਕੋਠੀ, ਪਰ ਕੋਠੀ ਬਾਹਰੋਂ ਬਹੁਤ ਏਰੀਆ ਲੱਗਦਾ ਦੇਖਣ ਨੂੰ ਵੀ ਜ਼ਿਆਦਾ ਹੁੰਦਾ ਜਿਵੇਂ। ਇੱਧਰ ਆ ਗਿਆ ਜੀ ਇੱਕ ਬੈੱਡਰੂਮ। ਆ ਦੇਖੋ ਜੀ, ਬੈੱਡਰੂਮ ਆ ਗਿਆ ਇੱਧਰੋਂ। ਇਹਦੇ 'ਚ ਆ ਗਿਆ ਜੀ ਇੱਕ ਇੱਧਰਲੇ ਪਾਸੇ ਸਟੋਰ ਆ ਗਿਆ ਜੀ, ਛੋਟਾ ਜਿਹਾ ਸਟੋਰ ਆ ਜੀ, ਪਰਛੱਤੀ ਉੱਪਰ ਦਿੱਤੀ ਹੋਈ ਹੈ ਇਹਦੇ। ਇੱਥੇ ਦੁੱਗਣਾ ਸਮਾਨ ਟਿਕ ਜਾਂਦਾ ਸਟੋਰ ਦੇ ਵਿੱਚ, ਥੱਲੇ ਜੇ ਕੋਈ ਪੇਟੀ ਵਗੈਰਾ ਰੱਖਣੀ ਹੁੰਦਾ। ਬਹੁਤ ਵਧੀਆ ਨਕਸ਼ਾ ਬਾਈ। ਤੇ ਆਜੋ ਤੁਹਾਨੂੰ ਦਿਖਾਉਣੇ ਆ। ਇੱਧਰ ਆ ਗਿਆ ਜੀ ਵਾਸ਼ਰੂਮ ਦਾ ਏਰੀਆ। ਇਹ ਵਾਸ਼ਰੂਮ ਰੱਖਿਆ ਹੋਇਆ ਜੀ। ਆ ਦੇਖੋ, ਬਹੁਤ ਖੁੱਲ੍ਹਾ ਗਾ, ਬਹੁਤ ਖੁੱਲ੍ਹਾ ਵਾਸ਼ਰੂਮ ਹੈ। ਤੇ ਆ ਦੇਖੀ ਜਾਓ ਜੀ ਦੋਸਤੋ, ਬਹੁਤ ਸੋਹਣਾ ਨਕਸ਼ਾ ਕੋਠੀ ਦਾ। ਤੇ ਆ ਦੇਖੋ, ਇਹ ਆਪਾਂ ਲੌਬੀ ਦੇ ਵਿੱਚ ਇੱਕ ਵਾਸ਼ਰੂਮ, ਡਰੈਸਿੰਗ ਰੂਮ ਇਹ ਅਲੱਗ ਤੋਂ ਦਿੱਤੇ ਹੋਏ ਨੇ, ਤੇ ਇੱਧਰਲੇ ਪਾਸੋਂ ਇਹ ਰੂਮ ਆ ਜਿਹੜਾ, ਇਹ ਰੂਮ ਦੇ ਨਾਲ ਉਹ ਵਾਸ਼ਰੂਮ ਉਧਰ ਲੌਬੀ ਦੇ ਵਿੱਚੋਂ ਵੀ ਅਟੈਚ ਹੁੰਦਾ ਤੇ ਇੱਧਰੋਂ ਵੀ ਅਟੈਚ ਹੁੰਦਾ ਜੀ। ਆਹ ਦੇਖੋ, ਆਹ ਦੇਖੋ, ਇੱਧਰੋਂ ਵੀ ਇਹ ਅਟੈਚ ਅਟੈਚਮੈਂਟ ਹੈ ਇਹਦੀ, ਇਹ ਬੈੱਡਰੂਮ ਦੇ ਨਾਲ ਵੀ, ਤੇ ਉਹ ਲੌਬੀ ਦੇ ਵਿੱਚੋਂ ਵੀ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ। ਬਹੁਤ ਵਧੀਆ ਨਕਸ਼ਾ ਬਾਈ। ਉੱਪਰ ਚੱਲਦੇ ਹਾਂ, ਉੱਪਰ ਦਿਖਾਉਣਾ ਤੁਹਾਨੂੰ। ਥੱਲੇ ਬੈੱਡਰੂਮ ਦੋ ਨੇ ਜੀ ਸਾਰੇ, ਇੱਕ ਡਰਾਇੰਗ ਰੂਮ ਆ ਗਿਆ, ਇੱਕ ਕਿਚਨ ਦਾ ਏਰੀਆ ਆ ਗਿਆ। ਲੌਬੀ ਬਹੁਤ ਖੁੱਲ੍ਹੀ ਆ। ਆਜੋ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਹਜੇ ਤੱਕ ਕੱਲੀ ਪਲਾਸਟਰ ਹੋਈ ਹੈ ਜੀ ਕੋਠੀ, ਖਰਚਾ ਵਗੈਰਾ ਦੀ ਕੋਈ ਹਜੇ ਗੱਲ ਨਹੀਂ ਆਪਾਂ ਕੀਤੀ ਵੀ ਕਿੰਨਾ ਹੋਇਆ ਇਹਦੇ ਤੇ, ਕੋਈ ਮੈਂਸ਼ਨ ਨਹੀਂ ਕਰ ਸਕੇ, ਭਰਾ ਹੋਰੀ ਹੈ ਨਹੀਂ ਸੀਗੇ। ਤੇ ਇੱਕ ਵਾਰੀ ਤੁਸੀਂ ਕੋਠੀ ਦਾ ਨਕਸ਼ਾ ਦੇਖ ਕੇ ਅੰਦਾਜ਼ਾ ਖੁਦ ਲਾ ਲਿਓ। ਆਹ ਦੇਖੋ ਜੀ, ਉੱਪਰ ਵਾਲੇ ਪਾਸੇ ਕੋਈ ਰੂਮ ਨਹੀਂ ਹੈਗਾ ਜੀ ਇਹ ਕੋਠੀ ਦੇ। ਬਣਾਉਣਾ ਸੀ ਬਾਈ ਉਹਨਾਂ ਨੇ, ਪਰ ਇਰਾਦਾ ਕੈਂਸਲ ਕਰਤਾ, ਕਹਿੰਦੇ ਛੋਟੀ ਫੈਮਿਲੀ ਆ। ਤੇ ਵੈਸੇ ਲੁੱਕ ਦੇ ਦਿੰਦੇ ਆ ਬਾਹਰਲੀ, ਫਰੰਟ ਲੁੱਕ ਥੋੜ੍ਹੀ ਹੈਵੀ ਦੇ ਦਿੰਦੇ ਹਾਂ ਤਾਂ ਬਸ। ਇੱਕ ਤਾਂ ਵਾਸ਼ਰੂਮ ਛੱਤਿਆ ਹੋਇਆ ਜੀ, ਆਹ ਦੇਖੋ, ਇੱਕ ਵਾਸ਼ਰੂਮ ਹੈ, ਇੱਕ ਊਂ ਵੈਸੇ ਬਰਾਂਡੇ ਦਾ ਏਰੀਆ ਜਿਹਾ ਰੱਖ ਲਿਆ ਖੁੱਲ੍ਹਾ। ਦੇਖੋ ਇੱਧਰਲੇ ਪਾਸੇ ਬੈਠਣ ਵਾਸਤੇ ਲੁੱਕ ਡਬਲ ਪੋਰਸ਼ਨ ਦੀ ਦੇਤੀ, ਪਰ ਕਮਰਾ ਕੋਈ ਨਹੀਂ ਉੱਪਰ ਬਣਾਇਆ। ਉੱਪਰ ਵਾਸ਼ਰੂਮ ਰੱਖ ਲਿਆ। ਅਗਰ ਬਰਾਂਡੇ ਦੇ ਵਿੱਚ ਇੱਥੇ ਬੈਠਣਾ ਕਰਨਾ, ਇੱਥੇ ਮੰਜਾ ਡਾਹ ਕੇ ਵੀ ਪੈਣਾ, ਤਾਂ ਵਾਸ਼ਰੂਮ ਯੂਜ਼ ਕਰਨ ਵਾਸਤੇ ਇੱਕ ਬਣਾ ਲਿਆ। ਤੇ ਬਹੁਤ ਸੋਹਣੀ ਲੁੱਕ ਹੈ ਜੀ ਕੋਠੀ ਦੀ। ਤੇ ਬਾਈ ਸੌ ਸਕੁਅਰ ਫੁੱਟ ਏਰੀਆ ਦੇਖੋ ਫਰੰਟ ਲੁੱਕ ਤੋਂ, ਉੱਪਰ ਤੋਂ ਆ ਦੇਖੋ, ਉੱਪਰ ਤੋਂ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਵੇਂ ਲੱਗੀ, ਤੇ ਕਮੈਂਟਾਂ 'ਚ ਦੱਸਣਾ ਕਿਵੇਂ ਲੱਗਿਆ ਕੋਠੀ ਦਾ ਨਕਸ਼ਾ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਪੇਜ ਨੂੰ ਜਰੂਰ ਫੋਲੋ ਕਰ ਲਿਓ। ਧੰਨਵਾਦ ਜੀ।